ਜਿਹੜੀ ਅਫਤਾਰੀ ਆ, ਰੋਜ਼ਾ ਅਫਤਾਰੀ, ਠੀਕ ਹੈ, ਇੱਕ ਨੇਕੀ ਦਾ ਕੰਮ ਹੈ ਇਹ ਰੋਜ਼ਾ ਖੁਲਾਉਣਾ, ਔਰ ਇਹ islam ਧਰਮ ਨਾਲ ਜੁੜਿਆ ਹੋਇਆ ਹੈ। ਵੈਸੇ ਤਾਂ ਹੇ ਰੱਬ ਤੇ ਵਿਸ਼ਵਾਸ ਰੱਖਣ ਵਾਲੇ, ਰੱਬ ਤੇ ਵਿਸ਼ਵਾਸੀਓ, ਤੁਹਾਡੇ ਉੱਪਰ ਰੋਜ਼ੇ ਫਰਜ਼ ਕੀਤੇ ਗਏ ਨੇ, ਜਿਵੇਂ ਕਿ ਤੁਹਾਡੇ ਤੋਂ ਪਹਿਲਾਂ ਦੇ ਲੋਕਾਂ ਦੇ ਵੀ ਫਰਜ਼ ਕੀਤੇ ਗਏ ਸੀ। ਭਾਈ ਮਰਦਾਨਾ ਵੀ ਰੋਜ਼ਾ ਰੱਖਿਆ ਕਰਦੇ ਸੀ, ਔਰ ਗੁਰੂ ਜਦੋਂ ਭਾਈ ਮਰਦਾਨਾ ਰੋਜ਼ਾ ਰੱਖਦੇ ਤਾਂ ਗੁਰੂ ਸਾਹਿਬ ਵੀ ਰੋਜ਼ਾ ਖੁਲਾਉਂਦੇ ਸੀਗੇ, ਕਿਉਂਕਿ ਤਿੰਨ ਸਾਲ ਤੀਸਰੀ ਉਦਾਸੀ 'ਚ ਗੁਰੂ ਸਾਹਿਬ ਨੇ ਇਸਲਾਮੀ ਮੁਲਕਾਂ 'ਚ ਗੁਜ਼ਾਰੇ ਨੇ, ਅਫਗਾਨਿਸਤਾਨ, ਈਰਾਨ, ਅਰਬ ਦੇਸ਼ਾਂ 'ਚ। ਹੁਣ ਉਸ ਵੇਲੇ ਹਵਾਈ ਜਹਾਜ਼ ਤਾਂ ਹੈ ਨਹੀਂ ਸੀ, ਤੇ ਦੋਵੇਂ ਜਦੋਂ ਲੰਘਦੇ ਸੀ, ਇਹ ਤਿੰਨ ਸਾਲ ਤਿੰਨ ਵਾਰੀ ਰੋਜ਼ੇ ਵੀ ਆਏ ਹੋਣਗੇ। ਤੇ ਭਾਈ ਮਰਦਾਨਾ ਰੋਜ਼ੇ ਰੱਖਦਾ ਸੀ। ਜੀਵਨ ਚਰਿੱਤਰ ਗੁਰੂ ਨਾਨਕ ਦੇਵ ਜੀ ਦੀ ਕਿਤਾਬ ਹੈ ਇੱਕ, ਉਹਦੇ ਪੰਨਾ ਨੰਬਰ ਸੰਤਾਲੀ ਤੇ ਡਾਕਟਰ ਤਰਲੋਚਨ ਸਿੰਘ ਦੇ ਰਾਈਟਰ ਨੇ, ਉਹ ਲਿਖਦੇ ਨੇ ਕਿ ਭਾਈ ਮਰਦਾਨਾ ਪੱਕਾ ਮੁਸਲਮਾਨ ਸੀ, ਪੰਜ ਵੇਲੇ ਦੀ ਨਮਾਜ਼ਾਂ ਪੜ੍ਹਦਾ ਸੀ, ਰੋਜ਼ੇ ਰੱਖਦਾ ਸੀ। ਜਦ ਰੋਜ਼ੇ ਰੱਖਦਾ ਸੀ ਤਾਂ ਗੁਰੂ ਸਾਹਿਬ ਵੀ ਖੁਲਾਉਂਦੇ ਹੋਣਗੇ ਰੋਜ਼ਾ, ਹੈ ਨਾ? ਹੋਰ ਤਾਂ ਕੋਈ ਹੁੰਦਾ ਨਹੀਂ ਸੀ। ਅਫਤਾਰੀ ਕਰਾਉਣੀ, ਰੋਜ਼ਾ ਖੁਲਾਉਣਾ ਇੱਕ ਨੇਕੀ ਹੈ, ਲੇਕਿਨ ਉਸ ਤੋਂ ਬੜੀ ਨੇਕੀ ਜਿਹੜੀ ਕੀਤੀ ਹੈ ਪਿੰਗਲਵਾੜਾ ਪਰਿਵਾਰ ਨੇ, ਲੋਕਾਂ ਨੂੰ ਜੋੜਨਾ, ਕਿਉਂਕਿ ਅਸੀਂ ਸਾਰੇ ਇੱਕ ਰੱਬ ਦੇ ਬੰਦੇ ਆ ਨਾ। ਸ਼੍ਰੀ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਇੱਕ ਸ਼ਲੋਕ ਹੈ, ਸੋਰਠ ਮਹੱਲਾ ਪਹਿਲਾ ਅੰਗ ਛੇ ਸੌ ਗਿਆਰਾਂ ਤੇ, ਏਕ ਪਿਤਾ ਏਕਸ ਕੇ ਹਮ ਬਾਰਿਕ, ਹੈ ਨਾ? ਤੇ ਦਸਮ ਗ੍ਰੰਥ ਕੀ ਕਹਿੰਦੇ? ਅਕਾਲ ਉਸਤਤ ਅੰਗ ਸਤਾਰਾਂ ਤੇ, ਮਾਨਸ ਕੀ ਜ਼ਾਤ ਸਭੇ ਸਭੈ ਏਕੋ ਪਹਿਚਾਨਬੋ। ਇਸ ਕਰਕੇ ਅਸੀਂ ਸਾਰੇ ਇੱਕ ਹਾਂ। ਇਹ ਬਹੁਤ ਉੱਚੀ ਨੇਕੀ ਹੈ, ਬਹੁਤ ਬੜੀ ਚੀਜ਼ ਹੈ। ਗੁਰਬਾਣੀ ਕਹਿੰਦੀ ਹੈ ਇਹਨੂੰ, ਇਹ ਪਰੇ ਤੋਂ ਪਰੇ, ਉੱਚੀ ਤੋਂ ਉੱਚੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਗੁਜਰੀ ਮਹੱਲਾ ਪੰਜਵਾਂ ਅੰਗ ਚਾਰ ਸੌ ਅਠਾਨਵੇਂ ਤੇ, ਮਿਲਬੇ ਕੀ ਮਹਿਮਾ ਵਰਨ ਨਾ ਸਾਕੋ ਨਾਨਕ ਪਰੈ ਪਰੀਲਾ। ਮਿਲਬੇ ਕੀ ਮਹਿਮਾ ਵਰਨ ਨਾ ਸਾਕੋ ਨਾਨਕ ਪਰੈ ਪਰੀਲਾ। ਮੈਂ ਮਿਲ ਬੈਠਣ ਤੇ ਏਕਤਾ ਦੀ ਮਹਿਮਾ ਵਰਣਨ ਨਹੀਂ ਕਰ ਸਕਦਾ, ਇਹ ਪਰੇ ਤੋਂ ਪਰੇ, ਉੱਚੀ ਤੋਂ ਉੱਚੀ ਹੈ, ਯਾਨੀ ਕਿ ਵਰਣਨ ਤੋਂ ਹੀ ਬਾਹਰ ਹੈ ਇਹ। ਇਹ ਉਹ ਨੇਕੀ ਹੈ, ਇਹ ਉਹ ਨੇਕੀ ਹੈ। ਅਸਲ ਹੈ ਮਿਲ ਕੇ ਬੈਠਣਾ, ਜਦੋਂ ਸਾਰੇ ਧਰਮਾਂ ਦੇ ਲੋਕ ਮਿਲ ਕੇ ਬੈਠਣੇ। ਜੇ ਸਾਂਝਾਂ ਦੀ ਗੱਲ ਕਰੀਏ ਤਾਂ ਗੁਰੂ ਨਾਨਕ ਸਾਹਿਬ, ਸਿੱਖੀ ਦੀ ਸ਼ੁਰੂਆਤ ਕਿੱਥੋਂ ਹੋਈ ਹੈ? ਗੁਰੂ ਨਾਨਕ ਸਾਹਿਬ ਤੋਂ। ਤਾਂ ਗੁਰੂ ਨਾਨਕ ਸਾਹਿਬ ਨੂੰ ਗੁੜ੍ਹਤੀਓਂ ਇੱਕ ਦਾਈ ਮੁਸਲਮਾਨ ਦੌਲਤਾਂ ਨੇ ਦਿੱਤੀ ਸੀ। ਗੁਰੂ ਨਾਨਕ ਸਾਹਿਬ ਦੇ ਢਿੱਡ 'ਚ ਅਗਰ ਕੋਈ ਸੰਸਾਰ 'ਚ ਆਉਣ ਤੋਂ ਬਾਅਦ ਪਹਿਲਾਂ ਚੀਜ਼ ਗਈ ਹੈ, ਉਹਨਾਂ ਦੇ ਮਾਤਾ ਦੇ ਦੁੱਧ ਤੋਂ ਪਹਿਲਾਂ, ਉਹ ਮੁਸਲਮਾਨ ਦਾਈ ਦੇ ਦੌਲਤਾਂ ਦਿੱਤੀ ਗੁੜ੍ਹਤੀ ਸੀ। ਤੇ ਗੁਰੂ ਨਾਨਕ ਸਾਹਿਬ ਨੂੰ ਰਾਏ ਬੁਲਾਰ ਮੁਹੰਮਦ ਭੱਟੀ ਨੇ, ਉੱਥੇ ਦਾ ਰਾਜਾ ਸੀ ਉਸ ਸਮੇਂ ਦਾ, ਤਰਾਨਵੇਂ ਹਜ਼ਾਰ ਸੱਤ ਸੌ ਪੰਜਾਹ ਵਿੱਘੇ ਜਗ੍ਹਾ ਦਿੱਤੀ ਸੀ। ਅੱਜ ਤੱਕ ਉਹ ਗੁਰੂ, ਉਹਨਾਂ ਦੇ ਗੁਰੂ ਸਾਹਿਬ ਦੇ ਨਾਮ ਚਲੀ ਆ ਰਹੀ ਹੈ। ਨਨਕਾਣਾ ਸਾਹਿਬ ਜਾਈਓ ਦੇਖ ਲਿਓ, ਗਜ਼ਟ ਦੇਖ ਲਿਓ। ਅੱਜ ਇੱਕ ਜੱਟ ਇੱਕ ਵੱਟ ਪਿੱਛੇ ਕਤਲ ਕਰ ਦਿੰਦਾ, ਕਰਦਾ ਨਹੀਂ ਕਰਦਾ? ਇੱਕ ਵਿੱਘਾ ਨਹੀਂ ਦਿੰਦਾ ਕਿਸੇ ਨੂੰ। ਤੇ ਫਿਰ ਤੀਸਰੇ ਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਬੇਟੀ ਬੀਬੀ ਭਾਨੀ ਨੂੰ ਚੁਰਾਸੀ ਪਿੰਡਾਂ ਦੇ ਪਰਗਣਾ ਜ਼ਮੀਨ ਦਾ ਦਿੱਤਾ। ਅੰਮ੍ਰਿਤਸਰ ਸਾਡਾ ਇਲਾਕਾ ਪੈਂਦਾ। ਅਕਬਰ ਬਾਦਸ਼ਾਹ ਨੇ ਧੀ ਬਣਾ ਕੇ ਦਹੇਜ।
ਇਤਿਹਾਸ ਬਾਬਾ ਸ੍ਰੀ ਚੰਦ, ਪੰਨਾ ਨੰਬਰ ਤਿੰਨ ਸੌ ਉਨਤਾਲੀ ਟੂਕ ਤੇ ਦਰਜ ਹੈ ਔਰ ਉਹਦੀ ਲਿਸਟ ਵੀ ਦਿੱਤੀ ਗਈ ਹੈ ਗੁਰਧਾਮ ਦੀਦਾਰ 'ਚ। ਇੱਕ ਕਿਤਾਬ ਹੈ ਗੁਰਧਾਮ ਦੀਦਾਰ, ਉਹਦਾ ਪੰਨਾ ਨੰਬਰ ਹੈ ਨੜਿਨਵੇਂ ਨੱਬੇ। ਇਹ ਚੁਰਾਸੀ ਪਿੰਡਾਂ ਦੀ ਲਿਸਟ ਦਿੱਤੀ ਗਈ ਹੈ ਜਿਹੜੀ ਅਕਬਰ ਬਾਦਸ਼ਾਹ ਨੇ ਬੀਬੀ ਭਾਨੀ ਨੂੰ ਧੀ ਬਣਾ ਕੇ ਦਿੱਤਾ ਸੀ ਔਰ ਗੁਰੂ ਸਾਹਿਬ ਨੇ ਪ੍ਰਵਾਨ ਕੀਤਾ ਸੀ। ਤੇ ਪੰਜ ਸੌ ਵਿੱਘੇ ਜਗ੍ਹਾ ਚੌਥੇ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਨੇ ਪ੍ਰਾਪਤ ਕੀਤੀ ਸੀ ਅਕਬਰ ਤੋਂ। ਆਹ ਸਰੋਵਰ ਦੀ ਜਿਹੜੀ ਜਗ੍ਹਾ, ਸਰੋਵਰ ਦੀ ਪੰਜ ਸੌ ਵਿੱਘੇ, ਗੁਰਮਤਿ ਸਿਧਾਂਤ ਪੰਨਾ ਨੰਬਰ ਚੁਤਾਲੀ ਤੇ ਲਿਖਿਆ ਹੋਇਆ ਹੈ ਗਿਆਨੀ ਪ੍ਰਤਾਪ ਸਿੰਘ ਦਾ। ਤੇ ਨਿਜ਼ਾਮ ਹੈਦਰਾਬਾਦ ਨੇ ਗੁਰੂ ਗੋਬਿੰਦ ਸਿੰਘ ਦੇ ਨਾਮ ਜਗ੍ਹਾ ਲਾਈ ਸੀ, ਪੰਜ ਪਿੰਡਾਂ ਦੀ ਜ਼ਮੀਨ ਲਾਈ ਸੀ। ਮਥੁਰਾ 'ਚ ਇੱਕ ਜਿਹੜੇ ਜਾਓਗੇ ਨਾ ਮਥੁਰਾ 'ਚ, ਉੱਥੇ ਨਵਾਬ, ਮੁਸਲਮਾਨ ਨਵਾਬ ਨੇ ਗੁਰੂ ਸਾਹਿਬ ਦੇ ਨਾਮ ਇੱਕ ਬਾਗ ਕੀਤਾ ਸੀ ਜਿਹਨੂੰ ਅੱਜ ਕੱਲ੍ਹ ਨਜ਼ਰ ਬਾਗ ਕਿਹਾ ਜਾਂਦਾ ਹੈ। ਗੁਰਧਾਮ ਸੰਗ੍ਰਹਿ ਪੰਨਾ ਨੰਬਰ ਦੋ ਸੌ ਦਸ ਦਸ ਤੇ ਦਰਜ ਹੈ। ਤੇ ਫਿਰ ਭਾਰਤੀ ਰਾਸ਼ਟਰੀ ਕਾਂਗਰਸ ਉੱਨੀ ਸੌ ਛਪੰਜਾ 'ਚ ਲਿਖਦਾ ਹੈ, ਤੇਈ ਨੰਬਰ ਪੰਜੇ ਦੇ ਪਤ- ਪ- ਪੰਨੇ ਤੇ ਇੱਕ ਰਸਾਲਾ ਨਿਕਲਦਾ ਅੰਮ੍ਰਿਤਸਰ ਤੋਂ, ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਨਾ ਕੇਵਲ ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਇੱਕ ਮੁਸਲਮਾਨ ਸੂਫੀ ਮੀਆਂ ਮੀਰ ਤੋਂ ਰਖਾਇਆ ਨੀਂਹ ਪੱਥਰ, ਬਲਕਿ ਹਰਿਮੰਦਰ ਸਾਹਿਬ ਲਈ ਧਰਤੀ ਵੀ ਉਹ ਚੁਣੀ ਜਿਹੜੀ ਇੱਕ ਮੁਸਲਮਾਨ ਬਾਦਸ਼ਾਹ ਅਕਬਰ ਵੱਲੋਂ ਭੇਟਾ ਹੋਈ ਸੀ। ਮੈਂ ਪਰਸੋਂ ਦੱਸਿਆ ਸੀ, ਗੁਰੂ ਸਾਹਿਬ ਨੂੰ ਅਹ, ਬਾਜਾਂ ਵਾਲਾ ਗੁਰੂ ਕਹਿੰਦੇ ਨੇ, ਲੇਕਿਨ ਸਾਨੂੰ ਪਤਾ ਨਹੀਂ ਬਾਜ ਕਿੱਥੋਂ ਆਇਆ। ਉਹ ਪਟਨੇ ਦੇ ਨਵਾਬ ਥੇ ਰਹੀਮ ਬਖਸ਼ ਤੇ ਕਰੀਮ ਬਖਸ਼, ਉਹਨਾਂ ਨੇ ਭੇਟ ਕੀਤਾ ਸੀ। ਗੁਰਧਾਮ ਸੰਗ੍ਰਹਿ ਪੰਨਾ ਨੰਬਰ ਦੋ ਸੌ ਛੇ ਤੇ ਦਰਜ ਹੈ। ਮਤਲਬ ਹੈ ਸਾਡੀ ਕਿਤੇ ਵੀ ਲੜਾਈਆਂ ਨਹੀਂ ਸੀਗੀਆਂ, ਲੋਕ ਨਹੀਂ ਲੜਦੇ ਹੁੰਦੇ। ਇਹ ਜਿਹੜੇ ਹਾਕਮ ਲੋਕ ਨੇ ਨਾ, ਇਹਨਾਂ ਨੇ ਆਪਣੀ ਕੁਰਸੀ ਚਲਾਉਣੀ ਹੁੰਦੀ ਹੈ। ਅਸਲ 'ਚ ਇਹ ਜਦੋਂ ਅੰਗਰੇਜ਼ ਆਇਆ ਨਾ, ਹੁਣ ਮੈਂ ਟਾਈਮ ਨਹੀਂ ਤੁਹਾਨੂੰ ਦੱਸਦਾ ਕਿਵੇਂ ਉਹਨੇ ਸਾਡਾ ਸਾਰਾ ਇਤਿਹਾਸ ਬਦਲਤਾ। ਜਿੰਨੀ ਮੈਂਨੇ ਰਿਸਰਚ ਕੀਤੀ ਹੈ, ਅਠਾਰਾਂ ਸੌ ਨੱਬੇ ਤੱਕ ਸਾਡੇ ਭਾਰਤ 'ਚ ਇੱਕ ਵੀ ਫਸਾਦ ਨਹੀਂ ਹੈਗਾ ਧਰਮ ਦੇ ਨਾਮ ਤੇ। ਅਠਾਰਾਂ ਸੌ ਨੱਬੇ ਤੱਕ। ਅਠਾਰਾਂ ਸੌ ਸਤਵੰਜਾ ਜਿਹੜੀ ਸਾਡੀ ਜੰਗੇ ਆਜ਼ਾਦੀ ਲੜੀ ਗਈ ਸੀ, ਉਹ ਕੁਛ ਕਾਰਨਾਂ ਕਰਕੇ ਫੇਲ ਹੋ ਗਈ। ਜਿਹੜਾ ਅੰਗਰੇਜ਼ ਹੈ ਨਾ, ਇਹ ਕਿਸੇ ਗੱਲ ਦੀ ਪੰਜਾਹ ਸਾਲ ਪਹਿਲਾਂ ਪਲਾਨਿੰਗ ਕਰਦਾ ਹੈ। ਉਹ ਜੰਗੇ ਆਜ਼ਾਦੀ ਤਾਂ ਅਸੀਂ ਨਹੀਂ ਹਾਸਲ ਕਰ ਸਕੇ, ਆਜ਼ਾਦੀ ਨਹੀਂ ਪ੍ਰਾਪਤ ਕੀਤੀ, ਪਰ ਅੰਗਰੇਜ਼ ਮਲਕਾ ਵਿਕਟੋਰੀਆ ਨੇ ਲੰਡਨ ਵਿਖੇ ਇੱਕ ਮੀਟਿੰਗ ਸੱਦੀ ਜਿਹਦੇ ਵਿੱਚ ਦੋ ਕ- ਕਾਰਨ ਰੱਖੇ ਗਏ, ਸਾਡੇ ਖਿਲਾਫ ਬਗਾਵਤ ਕਿਉਂ ਉੱਠੀ ਤੇ ਅੱਗੇ ਨੂੰ ਸਾਡੇ ਕੋਲ ਬਗਾਵਤ ਨਾ ਹੋਵੇ ਉਹਦੇ ਕੰਮ ਕੀ ਕਰੀਏ। ਛੇ ਮਹੀਨੇ ਸੱਠ ਬੁੱਧੀਜੀਵੀ ਅੰਗਰੇਜ਼ਾਂ ਨੇ ਭਾਰਤ ਦਾ ਦੌਰਾ ਕਰਕੇ ਚੌਦਾਂ ਸੁਝਾਅ ਦਿੱਤੇ ਥੇ, ਜਿਨ੍ਹਾਂ ਵਿੱਚੋਂ ਦੋ ਸੁਝਾਅ ਮੇਨ ਥੇ, ਜਿਨ੍ਹਾਂ ਵਿੱਚੋਂ ਇੱਕ ਸੁਝਾਅ ਸਾਡੇ ਨਾਲ ਲਿੰਕਡ ਹੈ ਕਿ ਭਾਰਤ ਵੱਖ-ਵੱਖ ਕੌਮਾਂ ਦਾ ਦੇਸ਼ ਹੈ, ਇਹਨਾਂ ਦੀ ਏਕਤਾ ਤੇ ਮਿਲਾਪ ਸਾਡੇ ਲਈ ਖਤਰਨਾਕ ਹੈ। ਇਸ ਕਰਕੇ ਇਹਨਾਂ ਦੇ ਇਤਿਹਾਸ 'ਚ ਐਸੀਆਂ ਇਤਿਹਾਸਿਕ ਗੱਲਾਂ ਜੋੜ ਦਿਓ, ਐਸੀਆਂ ਸਾਖੀਆਂ ਜੋੜ ਦਿਓ ਕਿ ਆਉਣ ਵਾਲੀਆਂ ਨਸਲਾਂ ਇਹਨਾਂ ਦੇ ਇੱਕ ਦੂਜੇ ਦੁਸ਼ਮਣ ਬਣ ਜਾਣ। ਉਹੀ ਕੀਤਾ। ਰੋਜ਼ਾ ਜਿਹੜਾ ਹੈ, ਮੈਂ ਦੱਸਿਆ ਜੀ ਅਸੀਂ ਨਮਾਜ਼ ਪੜ੍ਹੀ ਹੈ, ਇਹ ਦਿਨ 'ਚ ਪੰਜ ਵਾਰੀ ਫਰਜ਼ ਹੈ। ਜਿਹੜੀ ਇਹ ਨਮਾਜ਼ ਹੈ, ਇਹ ਡੇਲੀ ਦੀ ਰੂਹਾਨੀ ਵਰਕਸ਼ਾਪ ਹੈ, ਡੇਲੀ ਦੀ ਰੋਜ਼ਾਨਾ ਰੂਹਾਨੀ ਵਰਕਸ਼ਾਪ। ਜਿਹੜਾ ਰੋਜ਼ੇ ਹੈ, ਇਹ ਸਾਲਾਨਾ ਰੂਹਾਨੀ ਵਰਕਸ਼ਾਪ ਹੈ, ਸਾਲ ਦੀ ਰੂਹਾਨੀ ਵਰਕਸ਼ਾਪ ਹੈ। ਇੱਥੇ ਪੰਜ ਵਾਰੀ ਇਹਨੂੰ ਕਿਹਾ ਜਾਂਦਾ ਤੇਰੀ ਵੇਖਣਾ, ਆਪਾਂ ਜਦ ਪੂਰਾ ਬਾਡੀ ਚੈੱਕਅਪ ਕਰਾਉਣ ਜਾਂਦੇ ਹਾਂ ਗੱਡੀ ਦਾ, ਤਾਂ ਪੂਰੀ ਇੱਕ ਸਰਵਿਸ ਹੁੰਦੀ ਹੈ ਬੜੀ, ਉਹ ਮਾੜੀ ਮੋਟੀ ਰੋਜ਼ ਕਰਾਉਂਦੇ ਰਹਿੰਦੇ ਆ। ਇਹ ਨਮਾਜ਼ ਜਿਹੜੀ ਹੈ ਰੋਜ਼ ਦੀ ਵਰਕਸ਼ਾਪ ਹੈ, ਬੰਦੇ ਨੂੰ ਵਰਕਸ਼ਾਪ ਲਿਜਾਇਆ ਜਾਂਦਾ, ਜੇ ਤੇਰੇ ਕੁਰੀਤੀਆਂ ਆਉਂਦੀਆਂ ਦੂਰ ਗੱਲ ਹੈ। ਫਿਰ ਜਿਹੜੀ ਉਹਨੂੰ ਇੱਕ ਵਾਰੀ ਸਾਲ 'ਚ ਦੋ, ਇੱਕ ਦੋ ਵਾਰੀ ਕਰਾਉਣੇ ਆ ਉਹ ਗੱਡੀ ਦੀ, ਕਹਿੰਦਾ ਪੂਰੀ ਬਾਡੀ ਉਹਦੀ ਕਰਦੇ, ਪੂਰੀ ਬਾਡੀ ਚੈੱਕਅਪ ਕਰਦੇ ਜੀ, ਸਰਵਿਸ ਕਰਦੇ। ਇਹ ਰੋਜ਼ੇ ਸਾਲ ਦੀ ਉਹ ਸਰਵਿਸ ਹੈ ਜਿਹੜੀ ਟੁੱਟ ਫੁੱਟ ਇਹ ਬਦਲ ਦੇ ਰੋਜ਼ੇ ਲਈ। ਮੈਂ ਦੱਸਿਆ ਨਾ, ਪਹਿਲਾਂ ਗੱਲ ਕਰ ਰਿਹਾ ਸੀ ਵੀ ਪਹਿਲਾਂ ਦੇ ਵੀ ਫਰਜ਼ ਨੇ ਲੋਕਾਂ ਦੇ ਤੇ ਨਵੇਂ ਨਹੀਂ ਹੈਗੇ। ਔਰ ਕਿਉਂ ਫਰਜ਼ ਕੀਤੇ ਗਏ ਨੇ? ਤਾਂ ਕਿ ਤੁਹਾਡੇ ਨੂੰ ਤਕਵਾ ਹਾਸਲ ਹੋਵੇ, ਪਰਹੇਜ਼ਗਾਰ ਬਣੋ। ਪਰਹੇਜ਼ਗਾਰ ਦਾ ਮਤਲਬ ਹੈ, ਮੈਂ ਜਿਵੇਂ ਪਿਛਲੇ ਵਾਰੀ ਉਦਾਹਰਨ ਦਿੱਤੀ ਸੀ, ਇੱਕ ਬੰਦੇ ਦਾ ਗਲਾ ਖਰਾਬ ਹੋ ਗਿਆ, ਉਹ ਡਾਕਟਰ ਕੋਲ ਗਿਆ, ਡਾਕਟਰ ਨੇ ਬਹੁਤ ਵਧੀਆ ਮੈਡੀਸਨ ਲਿਖਤੀ, ਪਰ ਉਹ ਕਹਿੰਦਾ ਤੈਨੇ ਖੱਟੀ ਮਿੱਠੀ ਚੀਜ਼ ਨਹੀਂ ਖਾਣੀ, ਤਲੀ ਹੋਈ ਚੀਜ਼ ਨਹੀਂ ਖਾਣੀ। ਜੇ ਉਹ ਖਾਈ ਜਾਊਗਾ ਨਾ ਤਾਂ ਠੀਕ ਨਹੀਂ ਹੋਣਾ, ਬਿਮਾਰੀ ਵੱਧ ਜਾਊਗੀ। ਜਾਂ ਇੱਕ ਆਪਾਂ ਟੂਟੀ ਦੇ ਨੀਚੇ ਇੱਕ ਢੋਲ ਰੱਖ ਦਈਏ, ਉਹਦੇ ਨੀਚੇ ਸੁਰਾਖ ਕਰ ਦਈਏ, ਉਹ ਢੋਲ ਨੇ ਭਰਨਾ ਨਹੀਂ। ਇਸ ਲਈ ਕਿਹਾ ਵੀ ਤੈਨੂੰ ਪਰਹੇਜ਼ ਦੱਸੇ ਜਾ ਰਹੇ ਨੇ। ਇਹ ਰੋਜ਼ੇ ਦੇ ਲਈ ਜਿਹੜਾ ਅਰਬੀ ਸ਼ਬਦ ਆਇਆ ਨਾ, ਸਯਾਮ ਆਇਆ, ਸਯਾਮ। ਸਯਾਮ ਬਹੁਵਚਨ ਹੈ ਸੌਮ ਦਾ। ਸੌਮ ਦਾ ਮਤਲਬ ਹੈ ਰੁਕਣਾ, ਰੁਕ ਜਾਣਾ, ਕਿਸੇ ਚੀਜ਼ ਤੋਂ ਰੁਕ ਜਾਣਾ, ਆਪਣੇ ਆਪ ਨੂੰ ਰੋਕ ਲੈਣਾ, ਖਾਣ ਪੀਣ ਤੋਂ ਰੋਕ ਲੈਣਾ ਨਹੀਂ। ਇਸ ਸਰੀਰ ਦੇ ਹਰ ਹਰ ਅੰਗ ਦੇ ਹਰ ਹਰ ਗੁਨਾਹ ਤੋਂ ਆਪਣੇ ਆਪ ਨੂੰ ਰੋਕ ਲੈਣ ਦਾ ਨਾਮ ਰੋਜ਼ਾ ਹੈ। ਖਾਣ ਪੀਣ ਤੋਂ ਰੁਕ ਜਾਣ ਦਾ ਨਾਮ ਰੋਜ਼ਾ ਨਹੀਂ ਹੈ। ਨਹੀਂ, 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 ਫਿਰ ਰੋਜ਼ਾ ਤੇਰਾ ਹੋਇਆ ਹੀ ਨਹੀਂ। ਤੈਨੇ ਖਾਣਾ ਪੀਣਾ ਛੱਡਤਾ ਤੇ ਰੋਜ਼ਾ ਰੱਖ ਲਿਆ ਢਿੱਡ ਦਾ, ਤੇਰਾ ਅੱਖਾਂ ਦਾ ਵੀ ਰੋਜ਼ਾ ਹੋਣਾ ਚਾਹੀਦਾ ਹੈ। ਇਹ ਨਾ ਤੂੰ ਕਿਸੇ ਧੀ ਭੈਣ ਕੰਨੀ ਨਾ ਦੇਖੇ ਗਲਤ, ਕੋਈ ਗੰਦੀ ਚੀਜ਼ ਨਾ ਦੇਖੇ, ਇਹ ਤੇਰੀ ਅੱਖਾਂ ਦਾ ਰੋਜ਼ਾ ਹੈ। ਤੇਰੇ ਮੂੰਹ ਦਾ ਰੋਜ਼ਾ ਹੋਣਾ ਚਾਹੀਦਾ ਹੈ। ਇਹ ਨਾਲ ਤੂੰ ਝੂਠ ਨਾ ਬੋਲੇ, ਗਾਲੀ ਗਲੋਚ ਨਾ ਕਰੇ, ਕਿਸੇ ਬੁਰਾ ਭਲਾ ਨਾ ਬੋਲੇ, ਗੰਦੀ ਗੱਲ ਨਾ ਕਰੇ। ਇਹ ਤੇਰੇ ਮੂੰਹ ਦਾ ਰੋਜ਼ਾ ਹੈ, ਜ਼ਬਾਨ ਦਾ। ਤੇਰੇ ਹੱਥਾਂ ਦਾ ਰੋਜ਼ਾ ਹੋਣਾ ਚਾਹੀਦਾ ਹੈ। ਇਹਨਾਂ ਨਾਲ ਤੂੰ ਕਿਸੇ ਪਰ ਵਧੀਕੀ ਜ਼ੁਲਮ ਨਾ ਕਰੇ, ਮਿਲਾਵਟ ਨਾ ਕਰੇ, ਘੱਟ ਨਾ ਤੋਲੇ, ਰਿਸ਼ਵਤ ਨਾ ਲਵੇ ਦੇਵੇ, ਠੱਗੀਆਂ ਨਾ ਮਾਰੇ, ਕਿਸੇ ਪਰ ਜ਼ੁਲਮ ਨਾ ਕਰੇ। ਇਹ ਤੇਰੇ ਹੱਥਾਂ ਦਾ ਰੋਜ਼ਾ ਹੈ। ਤੇਰੇ ਪੈਰਾਂ ਦਾ ਰੋਜ਼ਾ ਕੀ ਹੈ? ਇਹਦੇ ਸੰਗ ਚੱਲ ਕੇ ਤੁਸੀਂ ਗਲਤ ਜਗ੍ਹਾ ਨਾ ਜਾਵੇਂ ਕਿਤੇ ਵੀ, ਜਿੱਥੇ ਵੀ ਗਲਤੀ ਹੋ ਰਹੀ, ਗਲਤ ਕੰਮ ਹੋ ਰਹੇ ਨੇ। ਤੇਰੇ ਦਿਲ ਦਾ ਰੋਜ਼ਾ ਵੀ ਹੋਣਾ ਚਾਹੀਦਾ ਹੈ। ਇਹਦੇ ਨਾਲ ਇਹਦੇ ਅੰਦਰ ਤੂੰ ਕਿਸੇ ਦੇ ਬਾਰੇ ਮਾੜੇ ਵਿਚਾਰ ਨਾ ਲੈ ਕੇ ਆਵੇਂ। ਜੇ ਤੈਨੇ ਇਹ ਪੰਜਾਂ ਚੀਜ਼ਾਂ ਦਾ ਰੋਜ਼ਾ ਰੱਖਿਆ ਤਾਂ ਤੇਰਾ ਰੋਜ਼ਾ ਹੈ, ਨਹੀਂ ਤੇਰਾ ਰੋਜ਼ਾ ਨਹੀਂ। ਪ੍ਰੋਫਟ ਮੁਹੰਮਦ ਸਾਹਿਬ ਦਾ ਫਰਮਾਨ ਹੈ, ਬਹੁਤ ਸਾਰੇ ਰੋਜ਼ੇ ਰੱਖਣ ਵਾਲੇ ਅਜਿਹੇ ਨੇ ਜਿਹਨਾਂ ਨੂੰ ਭੁੱਖ ਔਰ ਪਿਆਸ ਤੋਂ ਇਲਾਵਾ ਕੁਝ ਮਿਲਦਾ ਨਹੀਂ। ਦੇਖਣਾ ਗਲਤ, ਸੁਣਨਾ ਗਲਤ, ਬੋਲਣਾ ਗਲਤ, ਚੱਲਣਾ ਗਲਤ, ਕਰਨਾ ਗਲਤ, ਉਹ ਭੁੱਖ ਔਰ ਪਿਆਸ ਹੀ ਮਿਲਦਾ, ਰੋਜ਼ਾ ਨਹੀਂ ਮਿਲਦਾ। ਰੱਬ ਨੂੰ ਇਹੋ ਜਿਹੇ ਰੋਜ਼ੇ ਦੀ ਲੋੜ ਨਹੀਂ ਹੈਗੀ। ਇਹ ਚੀਜ਼ਾਂ ਦੀ ਆਦਤ ਪਾਉਣ ਦਾ ਨਾਮ ਰੋਜ਼ਾ ਹੈ। ਮੈਂ ਕਹਿੰਦਾ ਹੁੰਦਾ ਰੋਜ਼ਾ ਕੀ ਹੈ? ਇੱਕ ਵਰਕਸ਼ਾਪ ਹੈ ਰੂਹਾਨੀ, ਜਿਹਦੇ ਨਾਲ ਚਾਰ ਤਰ੍ਹਾਂ ਦੀਆਂ ਆਦਤਾਂ ਸਾਨੂੰ ਪੈਂਦੀਆਂ ਨੇ, ਕਿਉਂਕਿ ਜਦ ਇੱਕ ਚੀਜ਼ ਬੰਦਾ ਬਾਰ-ਬਾਰ ਕਰਦਾ ਉਹਨੂੰ ਆਦਤ ਬਣ ਜਾਂਦੀ ਹੈ।
ਕਿਸੇ ਦੀ ਬਾਂਹ ਟੁੱਟ ਜਾਵੇ, ਉਹ ਡਾਕਟਰ ਕੀ ਕਰਦਾ? ਪੱਟਾ ਲਾ ਕੇ ਉਹਦੀ ਗਲ 'ਚ ਪੱਟਾ ਪਾਉਂਦਾ ਇਸ ਤਰ੍ਹਾਂ, ਹੈਨਾ? ਉਹ ਕਹਿੰਦਾ ਚਾਲੀ ਦਿਨ ਤੇਰੇ ਬਾਂਹ ਇੱਥੇ ਹੀ ਰੱਖਣੀ ਹੈ, ਕਹਿੰਦਾ ਨਾ। ਉਹ ਜਦ ਪੱਟਾ ਖੋਲ ਦਿੰਦੇ ਨਾ, ਫੇਰ ਵੀ ਕਈ ਵਾਰੀ ਬਾਂਹ ਐਂ ਕਰ ਲੈਂਦਾ। ਉਹ ਭਾਈ ਕੀ ਗੱਲ? ਉਹਨੂੰ ਆਦਤ ਪਈ ਹੁੰਦੀ ਹੈ। ਇਸ ਤਰ੍ਹਾਂ ਜਦ ਇੱਕ ਮਹੀਨਾ ਬੰਦਾ ਟ੍ਰੇਨਿੰਗ ਕਰਦਾ ਗੁਨਾਹਾਂ ਤੋਂ, ਪਾਪਾਂ ਤੋਂ ਬਚਣ ਦੀ, ਤੇ ਉਹਨੂੰ ਬਾਕੀ ਦੇ ਗਿਆਰਾਂ ਮਹੀਨੇ ਵੀ ਬਚਣਾ ਸੌਖਾ ਹੋ ਜਾਂਦਾ, ਆਦਤ ਬਣ ਜਾਂਦੀ ਹੈ। ਰੋਜ਼ੇ, ਜਿਹੜਾ ਰੋਜ਼ੇ ਦਾ ਲਫ਼ਜ਼ ਹੈ, ਇਹਦਾ ਅਰਥ ਹੈ ਰੋਜ਼ੇ ਦਾ ਸਬਰ ਕਰਨਾ, ਸਹਿਣਾ, ਦੂਜਿਆਂ ਦੀਆਂ ਗਲਤੀਆਂ ਨੂੰ, ਕਮੀਆਂ ਨੂੰ ਸਹਿ ਲੈਣਾ। ਘਰ 'ਚ ਨੂਣ ਪਤਨੀ ਨੇ ਜ਼ਿਆਦਾ ਪਾਤਾ, ਵਿਗੜ ਗਏ। ਕੱਪੜੇ ਪ੍ਰੈਸ ਨਹੀਂ ਕੀਤੇ, ਵਿਗੜ ਗਏ। ਇਹੀ ਹੁੰਦਾ ਨਾ, ਬੇਟੇ ਨੇ ਥੋੜ੍ਹੀ ਗਲਤੀ ਕਰਤੀ, ਵਿਗੜ ਗਏ। ਨਹੀਂ, ਸਹਿ, ਬਰਦਾਸ਼ਤ ਕਰ, ਕਿਉਂਕਿ ਕਮੀਆਂ ਹਰ 'ਚ ਨੇ। ਸੂਹੀ ਮਹੱਲਾ ਪਹਿਲਾ ਅੰਗ ਸੱਤ ਸੌ ਛਿਆਹਠ, ਸਾਂਝ ਕਰੀਜੇ ਗੁਨਾਹ ਕੇਰੀ ਛੋੜ ਅਵਗੁਣ ਚੱਲੀਏ। ਹਰ ਬੰਦੇ 'ਚ ਕਮੀਆਂ ਨੇ ਕੁਛ ਨਾ ਕੁਛ, ਉਹਨਾਂ ਦੀ ਕਮੀਆਂ ਔਗੁਣਾਂ ਨੂੰ ਦੇਖੋ, ਉਹਨਾਂ ਦੀ ਚੰਗਿਆਈਆਂ ਨੂੰ ਦੇਖ ਕੇ ਸਾਂਝ ਪੈਦਾ ਕਰੋ, ਕਿਉਂਕਿ ਔਗੁਣਾਂ ਤੋਂ ਭਗਤ ਸੰਸਾਰ ਦਾ ਕੋਈ ਵਿਅਕਤੀ ਜਾਤੀ ਹੈ ਹੀ ਨਹੀਂ, ਕੌਮ ਹੋ ਹੀ ਨਹੀਂ ਸਕਦੀ। ਇਸ ਕਰਕੇ ਸਹਿਣ ਦੀ ਆਦਤ ਬਣਾਉਂਦਾ ਬੰਦਾ। ਜੇ ਸਾਡੇ ਨਾਲ ਕੋਈ ਰੋਜ਼ੇ 'ਚ ਲੜਦਾ ਨਾ, ਅਸੀਂ ਕਹਿੰਦੇ ਨਹੀਂ ਯਾਰ ਮੇਰਾ ਰੋਜ਼ਾ, ਮੈਂ ਲੜਨਾ ਨਹੀਂ। ਜੇ ਕੋਈ ਗਾਲੀ ਗਲੋਚ ਦਿੰਦਾ ਤਾਂ ਮੈਂ ਦਿਲੋਂ ਸਮਝਾ ਲੈਂਦਾ ਵੀ ਨਹੀਂ ਯਾਰ ਮੇਰਾ ਰੋਜ਼ਾ ਹੈ। ਫਿਰ ਇਹ ਆਦਤ ਪੈ ਜਾਂਦੀ ਹੈ ਅੱਗੇ ਚੱਲ ਕੇ। ਸਬਰ, ਸਹਿਣਸ਼ੀਲਤਾ ਦੀ ਆਦਤ ਪਾਉਣ ਦਾ ਨਾਮ ਰੋਜ਼ਾ ਹੈ। ਦੂਸਰਾ, ਆਪਾਂ ਨਸ਼ੇ ਲੱਗ ਜਾਂਦੇ ਨੇ ਲੋਕਾਂ ਨੂੰ, ਕੀ ਕਰਦੇ ਉਹਨੂੰ? ਨਸ਼ਾ ਛੁਡਾਊ ਕੇਂਦਰ 'ਚ ਭੇਜਦੇ ਆ ਨਾ। ਇਹ ਨਸ਼ਾ ਛੁਡਾਊ ਵਰਕਸ਼ਾਪ ਹੈ, ਜਿਹੜੀ ਸਾਡੀ ਆਤਮਾ ਨੂੰ ਨਸ਼ੇ ਲੱਗੇ ਹੋਏ ਨੇ, ਕਾਮ ਦੇ, ਕ੍ਰੋਧ ਦੇ, ਲੋਭ ਦੇ, ਮੋਹ ਦੇ, ਹੰਕਾਰ ਦੇ। ਇੱਕ ਮਹੀਨਾ ਰੱਖੇ ਫਿਰ ਉਹਨੂੰ, ਕਿਉਂਕਿ ਇਹ ਦਸਤੂਰ ਹੈ, ਸਰੀਰ ਔਰ ਆਤਮਾ ਸੌ ਹੈ, ਸੌ ਪਰਸੈਂਟ ਹੈ। ਜੇ ਸਰੀਰ ਤਕੜਾ ਹੋਊਗਾ ਤਾਂ ਆਤਮਾ ਕਮਜ਼ੋਰ ਹੋ ਜਾਊਗੀ। ਜੇ ਸਰੀਰ ਸੱਠ ਪਰਸੈਂਟ ਹੋ ਗਿਆ ਨਾ, ਸਾਡਾ ਨਫਸ ਜਿਹੜਾ ਇੱਛਾਵਾਂ ਨੇ, ਕਾਰਨੀਵਲ ਜਿਹਨੂੰ ਡਿਜ਼ਾਇਰਸ ਕਹਿੰਦੇ ਨੇ, ਮਨ ਦੀਆਂ ਇੱਛਾਵਾਂ, ਤਾਂ ਸਾਡੀ ਆਤਮਾ ਕਮਜ਼ੋਰ ਹੋ ਜਾਊਗੀ। ਰੋਟੀਆਂ ਦੋ ਹੀ ਖਾਣੀਆਂ ਨੇ ਨਾ। ਜੇ ਸਰੀਰ ਕਮਜ਼ੋਰ ਹੋਊਗਾ ਤਾਂ ਆਤਮਾ ਤਾਕਤਵਰ ਹੋਊਗੀ। ਇਹ ਭੁੱਖੇ ਰਹਿ ਕੇ ਆਤਮਾ ਜਿਹੜਾ ਸਾਡਾ ਮਨ ਹੈ ਨਾ, ਮਨ ਉਹ ਕਮਜ਼ੋਰ ਪੈਂਦਾ, ਉਹਨਾਂ ਨੂੰ ਗੁਨਾਹਾਂ ਤੋਂ ਬਚਣ ਦਾ ਬਲ ਮਿਲਦਾ। ਗੁਨਾਹਾਂ ਤੋਂ ਬਚਣ ਦੀ ਆਦਤ ਪਾਉਣ ਦਾ ਨਾਮ ਰੋਜ਼ਾ ਹੈ। ਇਹ ਇੱਕ ਵਰਕਸ਼ਾਪ ਹੈ, ਇਹਨੂੰ ਮਨ ਨੂੰ ਵਰਕਸ਼ਾਪ ਭੇਜਿਆ ਜਾਂਦਾ ਹੈ ਗੁਨਾਹਾਂ ਤੋਂ ਬਚਣ ਦੀ। ਤੀਸਰਾ ਇਹਦਾ ਜਿਹੜਾ ਅਸੀਂ ਰੋਜ਼ਾ ਰੱਖਦੇ ਹਾਂ, ਆਹ ਗਰਮੀ ਦਾ ਮਹੀਨਾ ਹੁੰਦਾ, ਮੈਂ ਅਕਸਰ ਕਹਿਣਾ ਹੁੰਦਾ, ਹੁਣ ਤਾਂ ਸਰਦੀ ਮੌਸਮ ਠੀਕ ਹੈ, ਜੂਨ ਜੁਲਾਈ 'ਚ ਕੁੱਤਿਆਂ ਦੇ ਜੀਭਾਂ ਲਟਕਦੀਆਂ ਹੁੰਦੀਆਂ ਨੇ ਬਾਹਰ। ਜੂਨ ਜੁਲਾਈ ਪੂਰੀ ਦੋ ਤਿੰਨ ਵਜੇ ਗਰਮੀ ਪੈ ਸਾਡਾ ਬੁਰਾ ਹਾਲ ਹੋਇਆ ਹੁੰਦਾ। ਬਾਥਰੂਮ ਜਾਣਾ ਨਹਾਉਣ ਵਾਸਤੇ, ਵਜ਼ੂ ਕਰਦੇ ਹਾਂ ਜਿਹੜਾ ਨਮਾਜ਼ ਪੜ੍ਹਨ ਵਾਸਤੇ, ਜੇ ਬਾਥਰੂਮ 'ਚ ਵਜ਼ੂ ਕਰਦੇ ਹਾਂ ਕੁੰਡਾ ਲੱਗਿਆ ਹੁੰਦਾ, ਜਦ ਕੁਰਲੀ ਕਰਦੇ ਹਾਂ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਇੱਕ ਬੂੰਦ ਵੀ ਅੰਦਰ ਨਾ ਚਲੀ ਜਾਵੇ। ਹਾਲਾਂਕਿ ਉਸ ਵੇਲੇ ਤਾਂ ਦੇਖ ਨਹੀਂ ਰਿਹਾ ਹੁੰਦਾ, ਭੁੱਖ ਨਾਲ ਪਿਆਸ ਨਾਲ ਬੁਰੀ ਹਾਲਤ ਹੁੰਦੀ ਹੈ। ਉਹਨੂੰ ਇਹ ਹੁੰਦਾ ਮੈਨੂੰ ਰੱਬ ਦੇਖ ਰਿਹਾ ਇੱਥੇ, ਜਿਹਦੇ ਵਾਸਤੇ ਮੈਂ ਰੋਜ਼ਾ ਰੱਖਿਆ। ਹਾਲਾਂਕਿ ਪੀ ਕੇ ਵੀ ਆ ਸਕਦਾ, ਕਿਹੜਾ ਪਤਾ ਲੱਗਦਾ ਮੂੰਹ ਤੇ, ਇੱਕ ਘੁੱਟ ਪੀ ਕੇ ਆ ਗਿਆ, ਚੱਲ ਪਤਾ ਵੀ ਲੱਗਿਆ। ਉਹ ਕਹਿੰਦਾ ਨਹੀਂ ਮੈਂ ਰੋਜ਼ਾ ਰੱਬ ਵਾਸਤੇ, ਉਹ ਦੇਖ ਰਿਹਾ।
ਇਹ ਇੱਕ ਮਹੀਨਾ ਆਦਤ ਬਣਦੀ ਹੈ, ਸਾਡਾ ਪ੍ਰਭੂ, ਸਾਡਾ ਪਰਮਾਤਮਾ ਸਾਡੇ ਅੰਗ ਸੰਗ ਸਾਨੂੰ ਦੇਖ ਰਿਹਾ ਹੈ। ਇਹ ਆਦਤ ਪਾਉਣ ਦਾ ਨਾਮ ਰੋਜ਼ਾ ਹੈ। ਤੈਨੂੰ ਧਿਆਨ ਰਹੇ, ਤੂੰ ਆਪਣੇ ਭਾਈ ਦੀ ਜ਼ਮੀਨ ਦੱਬ ਰਿਹਾ ਹੈ, ਠੱਗੀ ਮਾਰ ਰਿਹਾ ਹੈ, ਯਤੀਮਾਂ ਦਾ ਹੱਕ ਮਾਰ ਰਿਹਾ ਹੈ, ਕਿਸੇ ਜ਼ਮੀਨ ਦੱਬ ਰਿਹਾ ਹੈ, ਕਿਸੇ ਪਰ ਵਧੀਕੀ ਕਰ ਰਿਹਾ ਹੈ, ਤੇਰਾ ਪ੍ਰਭੂ ਤੈਨੂੰ ਦੇਖ ਰਿਹਾ ਹੈ। ਹਰ ਹਰ ਦੇਖ ਰਿਹਾ, ਤੂੰ ਲੁੱਕ ਕੇ ਕਰ ਰਿਹਾ ਤਾਂ ਵੀ ਦੇਖ ਰਿਹਾ ਹੈ, ਬਾਹਰ ਕਰ ਰਿਹਾ ਤਾਂ ਵੀ ਦੇਖ ਰਿਹਾ ਹੈ, ਅੰਡਰ ਟੇਬਲ ਪੈਸੇ ਲੈ ਰਹੇ ਤਾਂ ਵੀ ਦੇਖ ਰਿਹਾ ਹੈ, ਉੱਪਰੋਂ ਦੀ ਲੈ ਰਹੇ ਤਾਂ ਵੀ ਦੇਖ ਰਿਹਾ ਹੈ, ਰਿਸ਼ਵਤ ਲੈ ਰਹੇ ਤਾਂ ਵੀ ਦੇਖ ਰਿਹਾ ਹੈ। ਉਹਨੂੰ ਰਹਿ ਇਹ ਤਰ੍ਹਾਂ ਅੰਗ ਦੇਖੋ, ਅੱਜ ਦਾ ਇਹਦੀ ਉਦਾਹਰਨਾਂ ਆ ਗਈਆਂ। ਆਪਾਂ ਕਿਸੇ ਬੈਂਕ ਜਾਂਦੇ ਹਾਂ, ਉੱਥੇ ਲਿਖਿਆ ਹੁੰਦਾ ਖਬਰਦਾਰ ਤੁਸੀਂ ਕੈਮਰੇ ਦੀ ਨਿਗਰਾਨੀ 'ਚ ਹੋ, ਲਿਖਿਆ ਹੁੰਦਾ ਮੋਲ 'ਚ। ਅਸੀਂ ਬਚ ਜਾਂਦੇ ਯਾਰ, ਕੋਈ ਚੀਜ਼ ਨਾ ਚੱਕਿਓ, ਕੈਮਰੇ ਦੇਖ ਰਿਹਾ। ਇਹ ਧਰਤੀ ਔਰ ਆਕਾਸ਼ ਰੱਬ ਦੇ ਸੀਸੀਟੀਵੀ ਕੈਮਰੇ ਨੇ, ਤੁਹਾਨੂੰ ਦੇਖ ਰਿਹਾ ਹਰ ਜਗ੍ਹਾ ਲੁਕੇ ਹੋਏ ਨੂੰ ਵੀ, ਵੀ ਕੀ ਕਰ ਰਿਹਾ ਤੂੰ। ਕਰ ਲੈ ਜ਼ੁਲਮ ਪੜੋਸੀ ਤੇ, ਦੱਬ ਲਾ ਉਹਦੀ ਜ਼ਮੀਨ, ਕੱਢ ਦੇ ਗਾਲਾਂ, ਕੋਈ ਗੱਲ ਨਹੀਂ, ਆਉਣਾ ਤਾਂ ਮੇਰੇ ਕੋਲ ਹੀ ਹੈ। ਚਿੱਤਰ ਗੁਪਤ ਸਭ ਲਿਖਤੇ ਲੇਖਾ, ਗੁਰਬਾਣੀ ਕਹਿੰਦੀ ਹੈ ਆਸਾ ਮਹੱਲਾ ਪੰਜਵਾਂ ਅੰਗ ਤਿੰਨ ਸੌ ਤਰਾਨਵੇਂ ਤੇ, ਤੇਰੀ ਹਰ ਚੀਜ਼ ਮਨੁੱਖਾ, ਤੇਰੀ ਹਰ ਚੀਜ਼ ਨੋਟ ਕੀਤੀ ਜਾ ਰਹੀ ਹੈ, ਇਹਦਾ ਹਿਸਾਬ ਕਿਤਾਬ ਤੈਨੂੰ ਦੇਣਾ ਪੈਣਾ ਹੈ। ਨੌ ਸੌ ਤਰਵੰਜਾ ਅੰਗ ਤੇ ਰਾਮਕਲੀ ਸ਼ਲੋਕ ਮਹੱਲਾ ਪਹਿਲਾ ਅੰਗ ਨੌ ਸੌ ਤਰਵੰਜਾ ਤੇ, ਨਾਨਕ ਆਖੇ ਰੇ ਮਨਾ ਸੁਣੀਏ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ। ਨਾਨਕ ਦੀ ਸਿੱਖਿਆ ਸੁਣ ਲਓ ਲੋਕੋ, ਸੱਚੀ ਸਿੱਖਿਆ ਹੈ। ਨਾਨਕ ਆਖੇ ਰੇ ਮਨਾ ਸੁਣੀਏ, ਸੁਣ ਲੈ ਸਿੱਖ ਸਿੱਖਿਆ ਸਹੀ ਸਹੀ ਸੱਚੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ। ਤੇਰਾ ਬਹੀ ਖਾਤਾ ਖੋਲ ਕੇ ਜਿਹੜਾ ਤੇਰਾ ਤਿਆਰ ਹੋ ਰਿਹਾ ਚਿੱਤਰਗੁਪਤ ਦੇ ਰਾਹੀਂ, ਉਹ ਖੋਲ ਕੇ ਤੇਰਾ ਹਿਸਾਬ ਕਿਤਾਬ ਲਊਗਾ, ਤੈਨੂੰ ਛੱਡਦਾ ਨਹੀਂ ਅਸਲੀ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ, ਤਲਬਾ ਪਾਉ ਸਨਾਕੀਆ ਬਾਕੀ ਜਿਨ੍ਹਾਂ ਰਹੀ। ਜਿਨ੍ਹਾਂ ਦੇ ਗੁਨਾਹ ਪਾਪ ਵੱਧ ਜਾਣਗੇ ਉਹਨਾਂ ਨੂੰ ਸਜ਼ਾ ਦਊਗਾ ਉਹ। ਤਲਬਾ ਬਾਕੀ, ਆਪਾਂ ਕਹਿੰਦਾ ਬਾਕੀ ਕਿੰਨੀ ਨਿਕਲਦੀ ਦੱਸੀ ਭਾਈ, ਬਾਕੀ ਪੁੱਛੂਗਾ ਕੀ ਲੈ ਕੇ ਆਏ ਹੈ, ਹੈਨਾ। ਇਸ ਕਰਕੇ ਤੂੰ ਆਜ਼ਾਦ ਨਹੀਂ ਹੈਗਾ, ਤੇਰੀ ਹਰ ਚੀਜ਼ ਨੋਟ ਕੀਤੀ ਜਾ ਰਹੀ ਹੈ। ਤੇ ਮੈਂ ਗੱਲ ਕਰ ਰਿਹਾ ਸੀ ਵੀ ਰੱਬ ਸਾਡੇ ਅੰਗ ਸੰਗ ਹੈ, ਉਹ ਸਾਨੂੰ ਦੇਖ ਰਿਹਾ ਹੈ। ਇਸ ਚੀਜ਼ ਦੀ ਆਦਤ ਪਾਉਣ ਦਾ ਨਾਮ ਰੋਜ਼ਾ ਹੈ। ਤੇ ਪੰਜਵੀਂ ਚੀਜ਼ ਇਹ ਹੈ, ਮੈਂ ਹੁਣ ਦੇਖੋ, ਮੈਂ ਇੱਕ ਅਕਸਰ ਉਦਾਹਰਨ ਦਿੰਦਾ ਹੁੰਦਾ, ਜੇ ਕਿਸੇ ਦੇ ਢਿੱਡ 'ਚ ਨਾ ਪੱਥਰੀ ਹੈ, ਸਟੋਨ ਹੈ, ਉਹ ਦਰਦ ਬਹੁਤ ਹੁੰਦਾ ਉਹਨੂੰ, ਪਰ ਉਹਦੇ ਦਰਦ ਦਾ ਅਹਿਸਾਸ ਉਹਨੂੰ ਪਤਾ ਹੈ, ਉਹਦੇ ਬਾਪ ਨੂੰ ਨਹੀਂ ਪਤਾ। ਮਾਂ ਜਿਹੜੀ ਪੁੱਤ ਵਾਸਤੇ ਤੜਫਦੀ ਹੈ, ਬੱਚੇ ਵਾਸਤੇ, ਉਹਨੂੰ ਵੀ ਉਹਦਾ ਅਹਿਸਾਸ ਨਹੀਂ ਹੁੰਦਾ। ਇਹ ਹੁੰਦਾ ਮੇਰਾ ਬੱਚਾ ਤੜਫ ਰਿਹਾ ਦਰਦ ਨਾਲ, ਪਰ ਜਿਹਨੂੰ ਦਰਦ ਹੋ ਰਿਹਾ ਦਰਦ ਉਹਨੂੰ ਪਤਾ ਹੁੰਦਾ ਹੈ, ਹੈਨਾ। ਇਸ ਕਰਕੇ ਜਦੋਂ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਭੁੱਖੇ ਪਿਆਸੇ ਰਹਿੰਦੇ ਹਾਂ, ਸਾਨੂੰ ਅਹਿਸਾਸ ਹੁੰਦਾ ਭੁੱਖ ਕੀ ਹੈ। ਤੇਰੇ ਪੜੋਸ 'ਚ ਕਿੰਨੇ ਬੰਦੇ ਨੇ ਜਿਹੜੇ ਭੁੱਖੇ ਬੈਠੇ ਨੇ, ਗਰੀਬ ਨੇ, ਜਿਹਨਾਂ ਨੂੰ ਦੋ ਵਾਰ ਦੀ ਰੋਟੀ ਨਹੀਂ ਨਸੀਬ ਹੁੰਦੀ। ਤੈਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਹੋਇਆ, ਉਹਨਾਂ ਦਾ ਵੀ ਖਿਆਲ ਕਰ ਲਿਆ ਕਰ। ਇਹ ਹੈ ਭੁੱਖ। ਇਸ ਚੀਜ਼ ਦਾ ਅਹਿਸਾਸ, ਸਰਬੱਤ ਦੇ ਭਲੇ ਦਾ ਅਹਿਸਾਸ ਪੈਦਾ ਕਰਨ ਦਾ ਨਾਮ ਰੋਜ਼ਾ ਹੈ। ਬਿਨਾਂ ਕਿਸੇ ਭੇਦਭਾਵ ਤੇ ਹਰ ਇੱਕ ਦਾ ਭਲਾ ਚਾਹਣਾ, ਭਲਾ ਮੰਗਣਾ, ਭਲਾ ਕਰਨਾ, ਇਸ ਆਦਤ ਨੂੰ ਬਣਾਉਣ ਦਾ ਨਾਮ ਰੋਜ਼ਾ ਹੈ। ਬਾਕੀ ਰੱਬ ਨੂੰ ਸਾਡੇ ਭੁੱਖੇ ਪਿਆਸੇ ਰਹਿਣ ਦੀ ਕੀ ਲੋੜ ਹੈ? ਸਾਡੀ ਇਬਾਦਤ ਦੀ ਲੋੜ ਹੈ। ਉਹ ਚਾਹੁੰਦਾ ਹੈ ਕਿ ਇਹ ਅੱਛਾ ਇਨਸਾਨ ਬਣ ਕੇ ਆਵੇ। ਅੱਛਾ ਦਰਦ ਦਿਲ ਕੇ ਵਾਸਤੇ ਪੈਦਾ ਕੀਆ ਇਨਸਾਨ ਕੋ, ਵਰਨਾ ਇਬਾਦਤ ਕੇ ਲਈ ਕਿਆ ਕਮ ਨਾ ਥੇ ਫਰਿਸ਼ਤੇ? ਮੈਂਨੇ ਸ਼ੇਰ ਨੂੰ ਮੋਡੀਫਾਈ ਕੀਤਾ। ਰੱਬ ਕੋਲ ਤਾਂ ਫਰਿਸ਼ਤੇ ਬਹੁਤ ਤੇ ਪੂਜਾ ਪਾਠ ਵਾਸਤੇ, ਫਿਰ ਇਨਸਾਨ ਨੂੰ ਕਿਉਂ ਪੈਦਾ ਕੀਤਾ? ਇਸ ਕਰਕੇ ਤਾਂ ਕਿ ਇਹ ਇਹ ਕਿਉਂ ਇਨਸਾਨ ਕਿਹਾ ਹੈ? ਸਭ ਤੋਂ ਉੱਚ ਤਾਂ ਇਹਦੇ ਸੀਨੇ 'ਚ ਇੱਕ ਅਜਿਹਾ ਦਿਲ ਹੈ ਜਿਹੜਾ ਦੂਜਿਆਂ ਲਈ ਵੀ ਧੜਕਦਾ ਹੈ। ਬਾਕੀ ਜਿਹੜੀਆਂ ਰਚਨਾਵਾਂ ਨੇ, ਉਹ ਆਪਣੇ ਲਈ ਸੋਚਦੀਆਂ ਨੇ। ਇੱਕ ਇਨਸਾਨ ਹੀ ਐਸਾ ਹੈ ਜਿਹਦਾ ਇੱਕ ਸੀਨੇ 'ਚ ਅਜਿਹਾ ਦਿਲ ਹੈ ਜਿਹੜਾ ਦੂਜਿਆਂ ਲਈ ਵੀ ਧੜਕਦਾ ਹੈ। ਜੇ ਦੂਜਿਆਂ ਲਈ ਨਹੀਂ ਧੜਕਦਾ, ਫਿਰ ਇਹਨੂੰ ਇਨਸਾਨ ਕਹਾਉਣ ਦਾ ਕੋਈ ਹੱਕ ਨਹੀਂ। ਇਹ ਪਸ਼ੂ ਪੰਛੀਆਂ ਤੋਂ ਵੀ ਗਿਰ ਗਿਆ ਫਿਰ ਇਹ। ਤੇ ਇਹ ਇਸ ਚੀਜ਼ ਦਾ ਨਾਮ ਰੋਜ਼ਾ ਹੈ, ਹੈ ਨਾ? ਇਸ ਕਰਕੇ ਰੋਜ਼ੇ ਇਹ ਫਰਜ਼ ਕੀਤੇ ਗਏ ਸੀ। ਬਾਕੀ ਨਮਾਜ਼ ਦੀ ਗੱਲ ਮੈਂਨੇ ਦੱਸੀ ਸੀ ਪਹਿਲਾਂ। ਕਿੰਨਾ ਟਾਈਮ ਹੋ ਗਿਆ? ਦੋ ਦੋ ਮਿੰਟ ਦਾ। ਨਮਾਜ਼ ਦੇ ਬਾਰੇ ਦੱਸ ਦੇਵਾਂ। ਨਮਾਜ਼ ਜਿਹੜੀ ਹੈ, ਇਹ ਪੰਜ ਟਾਈਮ ਇੱਕ ਇਨਸਾਨ ਨੂੰ ਬਾਰ-ਬਾਰ ਉਹਦੇ ਬੰਦਾ ਹੋਣ ਦਾ ਯਾਦ ਕਰਾਉਂਦੀ ਹੈ। ਗੁਰੂ ਸਾਹਿਬ ਨੇ ਆਪਣੀ ਬਾਣੀ 'ਚ ਵੀ ਕਿਹਾ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹੱਲਾ ਪਹਿਲਾ ਅੰਗ ਇੱਕ ਸੌ ਇਕਤਾਲੀ ਤੇ, ਪੰਜ ਨਮਾਜ਼ਾਂ ਵਖਤ ਪੰਜੇ, ਪੰਜਾ ਪੰਜੇ ਨੌ। ਲੋਕੋ, ਪੰਜ ਨਮਾਜ਼ਾਂ ਨੇ, ਉਹਨਾਂ ਦੇ ਪੰਜ ਵੇਲੇ ਨੇ ਤੇ ਪੰਜ ਨੌ ਨੇ ਉਹਨਾਂ ਦੇ। ਪਹਿਲੀ ਹੈਗੀ ਸੁਬਹ ਪੜ੍ਹੀ ਜਾਂਦੀ ਜਿਹੜੀ ਚਾਰ ਸਾਢੇ ਚਾਰ ਵਜੇ ਸਹਿਰੀ ਵੇਲੇ, ਜੰਝ ਵੇਲੇ, ਉਹਨੂੰ ਕਹਿੰਦੇ ਫਜਰ ਦੀ ਨਮਾਜ਼, ਫਜਰ। ਦੂਜੀ ਜਿਹੜੀ ਦੁਪਹਿਰ ਨੂੰ ਪੜ੍ਹੀ ਜਾਂਦੀ ਹੈ, ਉਹਨੂੰ ਕਹਿੰਦੇ ਜ਼ੋਹਰ ਦੀ ਨਮਾਜ਼। ਤੀਜੀ ਜਿਹੜੀ ਅਸੀਂ ਹੁਣ ਪੜ੍ਹੀ ਹੈ ਪੰਜ ਵਜੇ, ਸਵਾ ਪੰਜ ਵਜੇ, ਇਹਨੂੰ ਕਹਿੰਦੇ ਅਸਰ ਦੀ ਨਮਾਜ਼। ਚੌਥੀ ਨਮਾਜ਼ ਹੁਣ ਰੋਜ਼ਾ ਖੋਲ੍ਹਣਾ ਪੜ੍ਹਾਂਗੇ ਸੂਰਜ ਛਿਪਣ ਤੋਂ ਬਾਅਦ। ਪੰਜਵੀਂ ਨਮਾਜ਼ ਪੜ੍ਹੀ ਜਾਂਦੀ ਹੈ ਸੂਰਜ ਡੁੱਬਣ ਤੋਂ ਡੇਢ ਪੌਣੇ ਦੋ ਘੰਟੇ ਬਾਅਦ। ਇਹ ਪੰਜ ਨਮਾਜ਼ਾਂ ਦਾ ਮਕਸਦ ਕੀ ਹੈ, ਮਤਲਬ ਕੀ ਹੈ? ਕੁਰਾਨ 'ਚ ਕਿਹਾ ਹੈ, ਅੱਜ ਇੱਕ ਚੈਪਟਰ ਹੈ ਅਨਕਬੂਤ, ਆਇਤ।